ਹਲਕਾ ਫਗਵਾੜਾ ਅਧੀਨ ਪੈਂਦੇ ਪਿੰਡ ਪੰਡਵਾ ਵਿਖੇ ਪਿੰਡ ਦੇ ਕੁਝ ਨੌਜਵਾਨਾਂ ਵੱਲੋਂ ਰਾਤ ਵੇਲੇ ਗੋਲੀਆਂ ਚਲਾਉਣ ਦਾ ਸਮਾਚਾਰ ਪ੍ਰਾਪਤ ਹੋਇਆ, ਜਿਸ ਦੀ ਸੂਚਨਾ ਪਿੰਡ ਵਾਸੀਆਂ ਵੱਲੋਂ ਪੁਲਿਸ ਨੂੰ ਦਿੱਤੀ ਗਈ। ਇਸ ਬਾਰੇ ਜਾਣਕਾਰੀ ਦਿੰਦਿਆਂ ਜਿੰਦਰਪਾਲ ਵਾਸੀ ਪਿੰਡ ਪੰਡਵਾ ਨੇ ਦੱਸਿਆ ਕਿ ਦੇਰ ਰਾਤ ਪਿੰਡ ਦੇ ਹੀ ਕੁਝ ਵਿਅਕਤੀ ਉਹਨਾਂ ਦੇ ਘਰ ਵੱਲ ਆਏ ਤੇ ਉਹਨਾਂ ਦੇ ਆਉਂਦਿਆਂ ਹੀ ਹਵਾਈ ਫਾਇਰ ਕਰਨੇ ਸ਼ੁਰੂ ਕਰ ਦਿੱਤੇ, ਜਿਨ੍ਹਾਂ ਵੱਲੋਂ ਮੌਕੇ ਤੇ ਤਿੰਨ ਫਾਇਰ ਕੀਤੇ ਗਏ, ਜਿਨ੍ਹਾਂ ਵਿੱਚੋਂ ਇੱਕ ਮਿਸ ਹੋ ਗਿਆ। ਉਸ ਦੇ ਖਾਲੀ ਖੋਲ ਵੀ ਮੌਕੇ ਤੇ ਪੁਲਿਸ ਦੇ ਹਵਾਲੇ ਕੀਤੇ ਗਏ। ਉਹਨਾਂ ਦੱਸਿਆ ਕਿ ਪਹਿਲਾਂ ਵੀ ਇਹਨਾਂ ਨੌ ਨੌਜਵਾਨਾਂ ਵੱਲੋਂ ਉਹਨਾਂ ਦੇ ਲੜਕੇ ਦੀ ਕੁੱਟਮਾਰ ਕੀਤੀ ਗਈ ਸੀ, ਜਿਸ ਤੋਂ ਬਾਅਦ ਉਕਤ ਨੌਜਵਾਨਾਂ ਖਿਲਾਫ ਥਾਣਾ ਸਤਨਾਮਪੁਰਾ ਵਿਖੇ ਮਾਮਲਾ ਦਰਜ ਹੋਇਆ ਸੀ, ਪਰ ਪੁਲਿਸ ਵੱਲੋਂ ਕਿਸੇ ਨੂੰ ਵੀ ਗ੍ਰਿਫਤਾਰ ਨਹੀਂ ਕੀਤਾ ਗਿਆ, ਜਿਸ ਤੇ ਚੱਲਦਿਆਂ ਉਹਨਾਂ ਵੱਲੋਂ ਸਾਰਾ ਮਾਮਲਾ ਉੱਚ ਅਧਿਕਾਰੀਆਂ ਦੇ ਧਿਆਨ ਵਿੱਚ ਵੀ ਕਈ ਵਾਰ ਲਿਆਂਦਾ ਗਿਆ, ਪਰ ਕੋਈ ਹੱਲ ਨਹੀਂ ਹੋਇਆ। ਹੁਣ ਫਿਰ ਨੌਜਵਾਨਾਂ ਵੱਲੋਂ ਗੋਲੀਆਂ ਚਲਾ ਕੇ ਦਹਿਸ਼ਤ ਦਾ ਮਾਹੌਲ ਬਣਾ ਦਿੱਤਾ ਗਿਆ। ਦੂਜੇ ਪਾਸੇ ਦੂਜੇ ਪਾਸੇ ਫਾਇਰਿੰਗ ਹੋਣ ਦੇ ਖਬਰ ਮਿਲਦੇ ਹੀ ਥਾਣਾ ਸਤਨਾਮਪੁਰਾ ਦੇ ਪੁਲਿਸ ਮੁਖੀ ਪਾਰਟੀ ਸਮੇਤ ਪਹੁੰਚੇ ਤੇ ਸਾਰੀ ਸਥਿਤੀ ਦਾ ਜਾਇਜ਼ਾ ਲਿਆ। ਮੌਕੇ ਤੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਥਾਣਾ ਐਸਐਚਓ ਜਤਿੰਦਰ ਕੁਮਾਰ ਨੇ ਕਿਹਾ ਕਿ ਗੋਲੀਆਂ ਚੱਲਣ ਦੀ ਪੁਸ਼ਟੀ ਹੋਈ ਹੈ। ਪੁਲਿਸ ਨੇ ਮੌਕੇ ਤੇ ਖਾਲੀ ਰੌਂਦ ਵੀ ਬਰਾਮਦ ਕੀਤੇ ਹਨ। ਪੁਲਿਸ ਵੱਲੋਂ ਸਾਰੇ ਮਾਮਲੇ ਦੀ ਗੰਭੀਰਤਾ ਨਾਲ ਪੜਤਾਲ ਕੀਤੀ ਜਾ ਰਹੀ ਹੈ। ਪਿੰਡ ਵਾਸੀਆਂ ਦੇ ਬਿਆਨਾਂ ਦੇ ਆਧਾਰ ਤੇ ਅਗਲੇਰੀ ਕਾਰਵਾਈ ਕੀਤੀ ਜਾਵੇਗੀ। ਫਾਇਰਿੰਗ ਕਰਨ ਵਾਲੇ ਦੋਸ਼ੀਆਂ ਨੂੰ ਬਖਸ਼ਿਆ ਨਹੀਂ ਜਾਵੇਗਾ। ਆਓ ਦੇਖਦੇ ਹਾਂ ਆਰਡੀ ਰਾਮਾ ਦੀ ਪੂਰੀ ਰਿਪੋਰਟ। ਸਾਡਾ ਫੇਸਬੁੱਕ ਪੇਜ ਲਾਈਕ ਤੇ YouTube channel subscribe ਜ਼ਰੂਰ ਕਰੋ ਜੀ।
ਰਜਿੰਦਰਪਾਲ ਹੈ ਜੀ।
ਹਾਂ ਰਜਿੰਦਰਪਾਲ ਜੀ, ਕਿ- ਕਿਹੜੇ ਪਿੰਡ ਤੋਂ ਤੁਸੀਂ?
ਪੰਡਵੇ ਤੋਂ ਜੀ।
ਹਾਂਜੀ, ਕੀ ਮਾਮਲਾ ਹੈ ਜਿਹੜਾ?
ਮਾਮਲਾ ਜੀ ਅ, ਬ- ਮੁ- ਸਾਡੇ ਮੇਰੇ ਭਤੀਜੇ ਨੂੰ ਪਹਿਲਾਂ ਚੱਕਿਆ ਸੀ, ਇਹਨੀ ਪੰਦਰਾਂ ਮਹੀਨੇ ਹੋ ਗਏ ਜੀ। ਇਹਨਾਂ ਤੇ ਕੇਸ ਦਰਜ ਹੋਇਆ ਆ, ਇਹਨੇ ਪੁਲਿਸ ਨੇ ਅੱਜ ਤੱਕ ਉਹ ਨਹੀਂ ਕੀਤਾ। ਫੇਰ ਮੇਰੇ ਮੁੰਡੇ ਨੂੰ ਟੈਚੀ ਤੇ ਇਹਨੇ ਵੱਢਿਆ ਜੀ। ਫੇਰ ਅਸੀਂ ਉੱਧਰ ਉਹ ਵੀ ਇਹਨਾਂ ਤੇ ਬਣਿਆ ਕੇਸ, ਪੁਲਿਸ ਨੇ ਕੁਛ ਨਹੀਂ ਕੀਤਾ ਜੀ। ਆ ਸਾਰੇ ਤੁਹਾਨੂੰ ਪੇਪਰ ਦਿਖਾਉਂਦੇ ਆ, ਸਾਰੇ ਪੇਪਰ ਦਿਖਾਉਂਦੇ ਆ ਤੁਹਾਨੂੰ ਜਿਹੜੇ ਕਿ ਜਿਹੜੇ ਇਹਨਾਂ ਦਾ ਕੇਸ ਬਣੇ ਆ। ਆ ਖੇੜੇ ਮੁੰਡਾ ਇਹ ਨਹੀਂ ਵੱਢਿਆ, ਪੁਲਿਸ ਨੇ ਹਾਲੇ ਤੱਕ ਕੱਖ ਨਹੀਂ ਕੀਤਾ ਜੀ। ਹੈਂ ਆ ਸਰਾੜੀ ਮੁੰਡੇ ਨੂੰ ਇੱਥੋਂ ਪ- ਪਤਾਰੇ ਤੋਂ ਪੁਲਿਸ ਆਈ ਇੱਕ ਦਿਨ, ਇਹਨਾਂ ਦੇ ਛੱਤਾਂ ਤੇ ਘੁੰਮਦੀ ਸੀਗੀ, ਪਤਾਰੇ ਤੋਂ, ਜਲੰਧਰ ਤੋਂ।
ਜਿਹੜੀ ਰਾਤੀ ਰਾਤ ਦੇਰ ਰਾਤ ਤੁਹਾਡੇ ਇੱਥੇ ਫਾਇਰਿੰਗ ਹੋਈ ਆ, ਉਹ ਕੌਣ ਵਿਅਕਤੀ ਸੀਗੇ ਜਿਨ੍ਹਾਂ ਨੇ ਫਾਇਰਿੰਗ ਇੱਥੇ ਆ ਕੇ ਕੀਤੀ?
ਹਾਂਜੀ, ਇਹ ਗੋੜੂ ਆ, ਪ੍ਰਿੰਸ ਆ ਜੀ, ਇੱਕ ਇਹ ਉਹਨਾਂ ਦਾ ਮੁੰਡਾ ਆ, ਇੱਕ ਹੋਰ ਨਾਲ ਆ ਜੀ।
ਤੇ ਕੀ ਲੱਗਦੀ ਤੁਹਾਡੀ ਕੋਈ ਰੰਜਿਸ਼ ਹੈ ਪੁਰਾਣੀ ਇਹ?
ਕੋਈ ਰੰਜਿਸ਼ ਨਹੀਂ ਸਾਡੀ ਤਾਂ ਜੀ।
ਜਿਸ ਤਰ੍ਹਾਂ ਤੁਹਾਡੇ ਮੁੰਡੇ ਨੂੰ ਵੱਢਿਆ ਸੀ ਤੇ ਇਹਦੀ ਤੁਸੀਂ ਅਹ, ਥਾਣਾ ਸਤਨਾਮਪੁਰਾ ਸ਼ਿਕਾਇਤ ਦਿੱਤੀ ਸੀ?
ਕੀਤੀ ਸੀ।
ਤੇ ਕੀ ਕਾਰਵਾਈ, ਪਰਚਾ ਦਰਜ ਹੋਇਆ ਸੀ?
ਪਰਚਾ ਹੋਇਆ ਜੀ, ਆ ਤੁਹਾਨੂੰ ਦਿਖਾਉਂਦੇ ਆ ਰਿਪੋਰਟਾਂ ਦਿਖਾਉ।
ਤੇ ਉਹਦੇ ਵਿੱਚ ਕੋਈ ਗ੍ਰਿਫਤਾਰੀ ਨਹੀਂ ਹੋਈ?
ਕੋਈ ਵੀ ਨਹੀਂ ਹੋਈ ਜੀ। ਉਹ ਤਾਂ ਘਰੇ ਪੁਲਿਸ ਆਈ ਆ, ਰਾਤੀ ਵੀ ਆਈ ਆ ਜੀ।
ਪੁਲਿਸ ਆਈ ਸੀਗੀ ਮੌਕੇ ਤੇ ਰਾਤ?
ਤੇ ਜਿਹੜਾ ਜਿਹੜਾ ਮੁੰਡੇ ਤੇ ਹਮਲਾ ਹੋਇਆ ਸੀ, ਤੁਸੀਂ ਪੁਲਿਸ ਦੇ ਉੱਚ ਅਧਿਕਾਰੀਆਂ ਨੂੰ ਮਿਲੇ ਕਿ ਕੋਈ ਕਾਰਵਾਈ ਨਾ ਹੋਈ?
ਮਿਲੇ ਆ ਜੀ।
ਕੀ ਕੀ ਕਿਹਾ ਉਹਨਾਂ ਨੇ?
ਅਸੀਂ ਤਾਂ ਬਹੁਤ ਸਾਰੇ ਡੀਐਸਪੀ ਨੂੰ ਮਿਲੇ ਆ, ਇੱਥੇ ਐਸਐਸਪੀ ਆਪਣੇ ਇੱਥੇ ਬਾਈਆ ਸਾਹ ਹੁੰਦੇ ਸੀਗੇ, ਹਰੇਕ ਅ, ਦਰਖਾਸਤ ਉਹਨਾਂ ਤੋਂ ਦੱਸ ਕੇ ਆਉਂਦੇ ਸੀ ਆਹ ਕੰਮ ਹੋਇਆ ਜੀ। ਐਸਪੀ ਉੱਥੇ ਐਸਐਸਪੀ ਕਪੂਰਥਲੇ ਤੱਕ ਵੀ ਅਸੀਂ ਗਏ ਆ।
ਤੇ ਹੁਣ ਕਿੰਨੇ ਕੁ ਵਜੇ ਚੱਲੀਆਂ ਗੋਲੀਆਂ ਇਹ?
ਇਹ ਕੋਈ ਪੌਣੇ ਕੁ ਦਸ ਹੋਏ ਹੋਣੇ ਆ।
ਕਿੰਨੇ ਫਾਇਰ ਕੀਤੇ ਉਹਨਾਂ ਨੇ?
ਤਿੰਨ ਫਾਇਰ ਹੋਏ ਆ ਜੀ, ਇੱਕ ਮੈਸ ਹੋਈ ਆ, ਆ ਦੋ ਫਾਇਰ ਹੋਏ ਆ।
ਆ ਤਿੰਨ ਆ ਤਿੰਨ ਜੀ ਆ, ਇੱਕ ਇੱਕ ਮੈਸ ਹੋ ਗਈ ਆ।
ਖੋਲ ਵਗੈਰਾ ਹੈ ਤੁਹਾਡੇ ਕੋਲ?
ਆਹ ਤੇ ਹੀ ਹੈਗੇ ਜੀ।
ਤੇ ਕੀ ਮੰਗ ਕਰਦੇ ਆ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਇਹ ਹੀ ਮੰਗ ਕਰਦੇ ਆ ਇਹਨੂੰ ਗ੍ਰਿਫਤਾਰ ਕੀਤਾ ਜਾਵੇ।
ਇਹ ਤਾਂ ਸਾਡੀ ਜਾਨ ਨੂੰ ਖਤਰਾ ਹੈ ਜੀ।
ਸਾਡੀ ਜਾਨ ਨੂੰ ਖਤਰਾ ਆ। ਮੇਰੇ ਕੋਲ ਵੇਲਣਾ ਜਾਂ ਰਸ ਵਾਲਾ, ਅਸੀਂ ਉਹ ਨਹੀਂ ਬਾਹਰ ਤੇ ਜਾ ਸਕਦੇ, ਆਪਣੇ ਨਿਆਣਿਆਂ ਨੂੰ ਅਸੀਂ ਕੰਮਾਂ ਤੇ ਨਹੀਂ ਭੇਜ ਸਕਦੇ।
ਕੋਈ ਕੈਮਰੇ ਕੂਮਰੇ ਲੱਗੇ ਇੱਥੇ ਸੀਸੀਟੀ ਕੈਮਰੇ ਵਿੱਚ? ਜੇ ਕੋਈ ਆਇਆ?
ਕੈਮਰੇ ਲੱਗੇ ਆ ਭਾਜੀ, ਅਗਲੇ ਡਰਦੇ ਆ, ਦੱਸਦੇ ਵੀ ਹੈ ਨਹੀਂਗੇ। ਹੁਣ ਸਰ- ਕੈਮਰੇ ਤਾਂ ਸਰਪੰਚ ਦੇ ਵੀ ਲੱਗੇ ਆ।
ਜਿਹੜਾ ਸਵੇਰੇ ਐਸਐਚਓ ਆਇਆ ਸੀ ਤਾਂ ਕੀ ਭਰੋਸਾ ਦਵਾਇਆ ਤੁਹਾਨੂੰ?
ਐਸਐਚਓ ਰਾਤੀ ਆਏ ਸੀਗੇ ਜੀ, ਸਵੇਰੇ ਨਹੀਂ ਆਏ। ਹੁਣ ਸਵੇਰੇ ਅਸੀਂ ਸਰਪੰਚ ਕੋਲ ਆ ਦਿਖਾ ਕੇ ਆਏ ਜਿੱਦਾਂ, ਉਹਨੇ ਸਾਡੇ ਨਾਲ ਵਾਅਦਾ ਕੀਤਾ ਦੁਪਹਿਰੋਂ ਬਾਅਦ ਆਵਾਂਗੇ, ਹਾਲੇ ਤੱਕ ਨਹੀਂ ਆਏ।
ਸਰਪੰਚ ਕੌਣ ਹੈ ਜੀ ਇੱਥੇ ਦੇ?
ਅਵਤਾਰ ਸਿੰਘ ਜੀ।
ਸਵਾਨਾ ਰਾਮ।
ਕਿਹੜੀ
ਹਾਂਜੀ, ਸਵਰਨਾ ਰਾਮ ਜੀ।
ਹਾਂਜੀ, ਇੱਥੇ ਹੀ ਰਹਿੰਦਾ ਸੀਗਾ ਜੀ।
ਕਿਹੜੀ ਜਗ੍ਹਾ ਰਹਿੰਦੇ?
ਪੰਡਵਾ ਜੀ।
ਆਹੀ ਜਗ੍ਹਾ
ਕੀ ਮਾਮਲਾ ਹੋਇਆ ਜਿਹੜਾ ਰਾਤ ਗੋਲੀਆਂ ਚੱਲੀਆਂ?
ਰਾਤ ਇਹ ਕੋਈ ਪਤਾ ਨਹੀਂ, ਬਦਮਾਸ਼ੀ ਕਰਨ ਆਉਂਦੇ ਆ ਉਹ।
ਕੌਣ ਬੰਦੇ ਬੰਦੇ ਜਿਹੜੇ ਬਦਮਾਸ਼ੀ ਕਰਦੇ ਆ?
ਬਦਮਾਸ਼ੀ ਆ ਘ- ਘਰ ਉਹਨਾਂ ਦੇ ਨਾਲ ਹੀ ਆ ਜੀ।
ਕੋਈ ਨਾਮ ਵਗੈਰਾ ਹੈ ਉਹਨਾਂ ਦੇ?
ਹਾਂਜੀ, ਗੋਲੂ ਇੱਕ ਨਾ ਇਹ ਪ੍ਰਿੰਸ, ਤੇ ਤੀਜੇ ਬੰਦਾ ਨਹੀਂ ਅਸੀਂ ਦੇਖਿਆ ਵੀ। ਉਹ ਤੀਜਾ ਬੰਦਾ, ਤਿੰਨ ਖੜੇ ਸੀਗੇ
ਇਹਨਾਂ ਦਾ ਮਿੱਤਰ ਮੁੱਤਰ ਆ ਜੀ ਕੋਈ।
ਤੇ ਗੋਲੀ ਗੋਲੀਆਂ ਚਲਾਈਆਂ ਕਿਉਂ?
ਰਾਤ ਉਹ ਜਦ ਪਤਾ ਨਹੀਂ ਕਿਉਂ ਚਲਾਈਆਂ।
ਇਸ ਤੋਂ ਪਹਿਲਾਂ ਵੀ ਤੁਹਾਡੇ ਤੇ ਹਮਲਾ ਹੋਇਆ?
ਹਾਂ ਹਾਂ, ਆਹ ਗੇਟ ਉਹ ਤੇ ਉਹ ਗੇਟ ਵੱਢਿਆ ਹੋਇਆ, ਉਹ ਦੇਖੋ।
ਬਹੁਤ ਵਾਰੀ, ਬਹੁਤ ਵਾਰੀ।
ਇੱਥੇ ਮੇਰਾ ਗੇਟ ਹੁੰਦਾ ਸੀਗਾ, ਉਹ ਚ ਵੀ ਇੱਕ ਗੜਾਸਾ ਲੱਗਾ ਆ।
ਹੂੰ।
ਇਹ ਤਾਂ ਅਸੀਂ ਜਦੇ ਜਦੇ ਪੁਲਿਸ ਨੂੰ ਦੱਸਦੇ ਆ।
ਤੇ ਜਿਹੜੇ ਸਾਰੀਆਂ ਗੱਲਾਂ ਬਾਤਾਂ ਤੁਸੀਂ ਪੁਲਿਸ ਨੂੰ ਦੱਸੀਆਂ ਸੀ ਇਸ ਤੋਂ ਪਹਿਲਾਂ ਵੀ, ਤੇ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ?
ਹਾਂਜੀ ਹਾਂਜੀ, ਕੋਈ ਨਹੀਂ ਕੀਤੀ।
ਤੇ ਹੁਣ ਕੀ ਮੰਗ ਕਰਦੇ ਜਿਹੜੇ ਰਾਤ ਗੋਲੀਆਂ ਚੱਲੀਆਂ, ਕੀ ਮੰਗ ਕਰਦੇ ਹੋ?
ਤੇ ਕੀ ਅਸੀਂ ਤਾਂ ਕਹਿੰਦੇ ਅੰਦਰ ਹੋਣੇ ਚਾਹੀਦੇ ਉਹ।
ਕਿੰਨੇ ਬੰਦੇ ਆਏ ਸੀਗੇ ਜੀ?
ਤਿੰਨ।
ਪੈਦਲ ਹੀ ਸੀ ਉਹ?
ਪਿੱਛੇ ਗੱਡੀ ਖੜੀ ਕੀਤੀ ਹੋਵੇ, ਗੱਡੀ ਹੋਵੇ, ਮੋਟਰਸਾਈਕਲ ਹੋਵੇ, ਉਹ ਨਹੀਂ ਮੈਂ ਕਿਹਾ।
ਇੱਥੇ ਪੈਦਲ ਹੀ ਆਏ ਸੀ।
ਹਾਂਜੀ, ਇੱਥੇ ਪੈਦਲ ਆਏ।
ਇਹ ਹਵਾਈ ਫਾਇਰ ਕੀਤੇ ਇਹਨਾਂ ਨੇ?
ਹਾਂਜੀ।
ਕਿੰਨੇ ਫਾਇਰ ਕੀਤੇ ਜੀ?
ਇਹ ਦੋ ਫਾਇਰ ਉਹਨਾਂ ਕੋਲ, ਤਿੰਨ ਕੀਤੇ ਆ ਉਹਨਾਂ ਨੇ, ਇੱਕ ਮੈਸ ਹੋ ਗਿਆ ਉਹਨਾਂ ਕੋਲ। ਆ ਪਈਆਂ ਗੋਲੀਆਂ ਹਜੇ ਦੇਖ ਲਓ। ਤੇ ਹਾਂਜੀ, ਪੁਲਿਸ ਆਈ, ਹਾਂ, ਮੌਕੇ ਤੇ ਆਈ ਆ।
ਇਸ ਘਟਨਾ ਦੀ ਪੁਲਿਸ ਨੂੰ ਸੂਚਨਾ ਦਿੱਤੀ ਤੁਸੀਂ? ਪੁਲਿਸ ਆਈ ਸੀ ਮੌਕੇ 'ਤੇ?
ਹਾਂਜੀ ਸਰ, ਕੀ ਮਾਮਲਾ ਜਿਹੜਾ ਪੰਡਵੇ ਪਿੰਡ ਦੇ ਵਿੱਚ ਅੱਜ ਗੋਲੀ ਚੱਲੀ ਹੈ?
ਹੂੰ, ਇਹ ਕੱਲ੍ਹ ਸਾਨੂੰ ਆਇਆ ਸੀ ਫੋਨ, ਤਕਰੀਬਨ ਸਾਢੇ ਦਸ ਗਿਆਰਾਂ ਵਜੇ ਫੋਨ ਆਇਆ ਸੀ ਅਤੇ ਮੈਂ ਮੌਕੇ 'ਤੇ ਗਿਆ ਸੀ। ਉੱਥੇ ਜਿਹੜੇ ਪਿੰਡ ਵਾਲੇ ਸੀ, ਉਹ ਕਹਿੰਦੇ ਸੀ ਇੱਥੋਂ ਮੁੰਡੇ ਲੰਘੇ ਨੇ ਜਿਨ੍ਹਾਂ ਨੇ ਹਵਾ 'ਚ ਫਾਇਰ ਕੀਤੇ ਨੇ, ਅਤੇ ਉਸ ਸੰਬੰਧੀ ਅਸੀਂ ਜਾਂਚ ਕਰ ਰਹੇ ਹਾਂ ਅਤੇ ਜਿਹੜੀ ਵੀ ਜਾਂਚ ਸਾਹਮਣੇ ਆਊਗੀ ਫਿਰ ਤੁਹਾਨੂੰ ਦੱਸਿਆ ਜਾਊ।
ਮੌਕੇ
ਐਸਐਚਓ ਸਾਹਿਬ, ਕੌਣ ਹੈ ਲੋਕ ਜਿਨ੍ਹਾਂ ਨੇ ਉਹ ਫਾਇਰ ਕੀਤੇ ਆ, ਉਹ ਸਾਹਮਣੇ ਆਇਆ?
ਇਹ ਇਹਨਾਂ ਦੇ ਪਹਿਲਾਂ ਇੱਥੇ ਦੇ ਰਹਿਣ ਵਾਲੇ ਸੀ ਪੰਡਵਾ, ਉਹ ਦੋ ਸਾਲ ਪਹਿਲਾਂ ਇੱਥੋਂ ਘਰ ਘੁਰ ਛੱਡ ਗਏ ਸੀ। ਉਹਨਾਂ ਦੇ ਪਹਿਲਾਂ ਵੀ ਇੱਕ ਪਰਚਾ ਦਰਜ ਸੀ, ਜਿਸ ਸੰਬੰਧੀ ਇਹਨੂੰ ਫਾਈਂਡ ਆਊਟ ਕਰ ਰਹੇ ਸੀ। ਇਹ ਮੈਨੂੰ ਲੱਗਦਾ ਉਹੀ ਲੋਕ ਨੇ ਅਤੇ ਦੇਖ ਰਹੇ, ਬਾਕੀ ਜੋ ਇਹਨਾਂ ਦਾ ਪਤਾ ਲੱਗਿਆ ਜ਼ਰੂਰ ਇਹਨਾਂ ਨੂੰ ਦੱਸਾਂਗੇ।
ਸਰ, ਕਿੰਨੇ ਫਾਇਰ ਕੀਤੇ ਇਹਨਾਂ ਨੇ?
ਇਹਨਾਂ ਨੇ ਕ- ਕਿਹਾ ਉੱਥੇ ਦੋ ਫਾਇਰ ਕੀਤੇ ਨੇ ਹਵਾ 'ਚ।
ਚਲਾਈਆਂ ਕਿਹਨਾਂ ਤੇ, ਕੁਝ ਸਾਹਮਣੇ ਆਇਆ?
ਇਹ ਨਹੀਂ ਹਜੇ ਕੁਛ ਸਾਹਮਣੇ ਆਇਆ, ਇਹ ਤਫਤੀਸ਼।
ਤੇ ਜਿਨ੍ਹਾਂ ਨੇ ਜਿਨ੍ਹਾਂ ਨੇ ਗੋਲੀਆਂ ਚਲਾਈਆਂ ਨੇ ਤੇ ਪਹਿਲਾਂ ਕੋਈ ਮਾਮਲਾ ਮੂਮਲਾ ਦਰਜ ਹੋਵੇ?
ਪਹਿਲਾਂ ਹੈਗੇ ਨੇ ਮਾਮਲੇ ਦਰਜ ਉਹਨਾਂ ਦੇ, ਅਤੇ ਆਪਣੇ ਸਿਟੀ ਫਗਵਾੜਾ ਵੀ ਹੈ, ਸਾਡੇ ਵੀ ਹੈ ਦਰਜ, ਸਤਨਾ ਸਦਰ।
ਉਹਨਾਂ ਤੇ ਨਾਮ ਵਗੈਰਾ ਕਲੀਅਰ ਹੋਏ ਜਿਨ੍ਹਾਂ ਨੇ ਚਲਾਈ?
ਉਹਦਾ ਨਾਮ ਇੱਕ ਤਾਂ ਗੋਲੂ ਹੈ, ਬਾਕੀ ਦਾ ਨਹੀਂ ਪਤਾ ਮੈਨੂੰ, ਅਤੇ ਬਾਕੀ ਪਤਾ ਕਰ ਰਹੇ।
ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਇਹ ਹਜੇ ਦੇਖਦੇ ਹਾਂ, ਜੋ ਬਿਆਨ ਉੱਥੋਂ ਲਿਖਾਉਣਗੇ ਉਸ ਹਿਸਾਬ ਸਿਰ ਕਾਰਵਾਈ।
ਤੇ ਕਦੋਂ ਤੱਕ ਅਰੈਸਟ ਹੋਣ ਦੀ ਆਸ ਹੈਗੀ?
ਇਹ ਜਲਦੀ ਤੋਂ ਜਲਦੀ ਇਹਨਾਂ ਨੂੰ ਵੀ ਫੜਾਂਗੇ।